ਲਓ ਜੀ, ਉਹੀ ਹੋ ਗਿਆ ਜਿਸ ਦਾ ਡਰ ਸੀ, ਉਹੀ ਚੀਜ਼ਾਂ ਵਾਪਰ ਰਹੀਆਂ ਨੇ ਜਿਸ ਦੇ ਬਾਰੇ ਪਿਛਲੇ ਦਿਨਾਂ ਦੇ ਵਿੱਚ ਚਰਚਾਵਾਂ ਛਿੜੀਆਂ ਸੀ ਕਿ ਨਵੀਂ ਬਣੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਦੀ ਪਾਰਟੀ ਦੀ ਗਤੀਵਿਧੀ ਦੇ ਉੱਪਰ ਕਿੰਤੂ ਕੀਤੇ ਜਾਣਗੇ, ਇਸ ਨੂੰ ਤੋੜਨ ਮਰੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ, ਪਾਰਟੀ ਦੀ ਰਣਨੀਤੀ ਦੇ ਉੱਪਰ ਵਾਰ ਕੀਤੇ ਜਾਣਗੇ, ਜਾਂ ਫਿਰ ਸਿੱਧੇ ਸ਼ਬਦਾਂ ਦੇ ਵਿੱਚ ਕਹਾਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਹੋਰਾਂ ਦੀ ਨਵੀਂ ਬਣੀ ਪਾਰਟੀ ਨੂੰ ਢਾਹ ਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ। ਇਸੇ ਤਰੀਕੇ ਦੇ ਨਾਲ ਘਟਨਾਵਾਂ ਵਾਪਰਨੀਆਂ ਸ਼ੁਰੂ ਹੋ ਚੁੱਕੀਆਂ ਨੇ, ਇਸੇ ਤਰੀਕੇ ਦੇ ਨਾਲ ਕਾਰਜਸਾਨੀਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਹਾਲਾਂਕਿ ਇਹ ਜਿਹੜੇ ਬਿਆਨ ਨੇ, ਇਹ ਜਿਸ ਤਰੀਕੇ ਦੇ ਨਾਲ ਤੋੜ ਮਰੋੜ ਕੇ ਬਹੁਤ ਸਾਰੀਆਂ ਚੀਜ਼ਾਂ ਪੇਸ਼ ਕੀਤੀਆਂ ਜਾ ਰਹੀਆਂ ਨੇ, ਇਹਦੇ ਪਿੱਛੇ ਕਾਰਨ ਕੀ ਨੇ, ਵਜ੍ਹਾ ਕੀ ਹੈ ਤੇ ਕਿਹੜੇ ਲੋਕਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਇਹ ਸਾਰੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕਿਹਦੇ ਮਨ ਦੇ ਵਿੱਚ ਐਡਾ ਵੱਡਾ ਡਰ ਬਣਿਆ ਪਿਆ ਕਿ ਭਾਈ ਜੇਕਰ ਇਸ ਪਾਰਟੀ ਦੇ ਵੱਲੋਂ ਪੈਰ ਲਾ ਲਏ ਗਏ ਪੰਜਾਬ ਦੇ ਵਿੱਚ, ਇਸ ਦੇ ਵੱਲੋਂ ਪੰਜਾਬ ਦੇ ਆਵਾਮ ਨੂੰ, ਪੰਜਾਬ ਦੇ ਸਿੱਖ ਨੌਜਵਾਨਾਂ ਨੂੰ ਜਾਂ ਫਿਰ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਜੇਕਰ ਇਹ ਪਾਰਟੀ ਸਫਲ ਹੋ ਜਾਂਦੀ ਹੈ, ਤਾਂ ਫਿਰ ਕੀ ਇਸ ਪਾਰਟੀ ਦੇ ਵੱਲੋਂ ਹੋਰਨਾਂ ਪਾਰਟੀਆਂ ਨੂੰ ਖੁੱਡੇ ਲਾਈਨ ਲਾ ਦਿੱਤਾ ਜਾਣਾ? ਇਸ ਕਰਕੇ ਇਸ ਤਰੀਕੇ ਦੀਆਂ ਗਤੀਵਿਧੀਆਂ ਹੋ ਰਹੀਆਂ ਨੇ। ਦਰਅਸਲ ਇੱਕ ਬਿਆਨ ਵਾਇਰਲ ਕੀਤਾ ਜਾ ਰਿਹਾ ਹੈ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਦਿੱਤੀ ਗਈ ਸਟੇਟਮੈਂਟ ਕਹਿ ਕੇ ਇਸ ਬਿਆਨ ਨੂੰ ਵਾਇਰਲ ਕੀਤਾ ਜਾ ਰਿਹਾ ਹੈ। ਇਸ ਬਿਆਨ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਇਸ ਨਵੀਂ ਬਣੀ ਪਾਰਟੀ ਦੇ ਵਿੱਚ ਆਪਣੇ ਵਿਚਾਰ ਪੇਸ਼ ਕੀਤੇ ਆ, ਭਾਵੇਂ ਉਹ ਸਰਬਜੀਤ ਸਿੰਘ ਖਾਲਸਾ ਹੋਣ, ਭਾਵੇਂ ਉਹ ਬਾਪੂ ਤਰਸੇਮ ਸਿੰਘ ਹੋਣ, ਉਹਨਾਂ ਵਿਚਾਰਾਂ ਦੇ ਉੱਪਰ ਟਿੱਪਣੀਆਂ ਕੀਤੀਆਂ ਗਈਆਂ ਨੇ। ਟਿੱਪਣੀਆਂ ਵੀ ਕੋਈ ਆਮ ਨਹੀਂ, ਖਾਸ ਨਹੀਂ, ਜਿਸ ਤਰੀਕੇ ਦੇ ਨਾਲ ਤਿੱਖੇ ਸ਼ਬਦਾਂ ਦੀ ਵਰਤੋਂ ਇਸ ਦੇ ਵਿੱਚ ਕੀਤੀ ਗਈ ਹੈ। ਖਾਲਿਸਤਾਨ ਤੋਂ ਭਗੌੜੇ ਹੋਣ ਵਾਲੀ ਪਾਰਟੀ ਦਾ ਪਾਰਟੀ ਤੱਕ ਇਸ ਬਿਆਨ ਦੇ ਵਿੱਚ ਕਿਹਾ ਗਿਆ। ਪਰ ਇਹ ਸਾਰੀ ਚੀਜ਼ ਦੇ ਬਾਰੇ, ਇਸ ਬਿਆਨ ਦੇ ਬਾਰੇ, ਇਸ ਵਾਇਰਲ ਹੋ ਰਹੀ ਪੋਸਟ ਦੇ ਬਾਰੇ ਹਮਦਰਦ ਟੀਵੀ ਦੇ ਵੱਲੋਂ ਕੋਈ ਵੀ ਪੁਸ਼ਟੀ ਨਹੀਂ ਕੀਤੀ ਜਾਂਦੀ, ਪਰ ਇਹ ਸਭ ਦੇ ਦਰਮਿਆਨ ਇਸ ਦੇ ਉੱਪਰ ਚਰਚਾ ਕਰਨੀ ਬਣਦੀ ਹੈ, ਇਸ ਦੀ ਘੋਖ ਪੜਤਾਲ ਕਰਨੀ ਬਣਦੀ ਹੈ ਕਿ ਭਾਈ ਕਿਹੜੇ ਐਸੇ ਲੋਕ ਨੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ, ਜਿਨ੍ਹਾਂ ਨੂੰ ਡਰ ਪੈ ਗਿਆ ਕਿ ਇਸ ਨਵੀਂ ਬਣੀ ਪੰਥਕ ਧਿਰ, ਇਸ ਨਵੀਂ ਬਣੀ ਸਿਆਸੀ ਧਿਰ ਦੇ ਆ ਜਿਹੜੇ ਕਾਰਗੁਜ਼ਾਰੀਆਂ ਦੇ ਦੌਰ ਚੱਲਣਗੇ, ਇਸ ਦੇ ਨਾਲ ਪੰਜਾਬ ਦੇ ਨੌਜਵਾਨ ਬਚਣ ਦੀ ਕੋਸ਼ਿਸ਼ ਨਾ ਕਿਤੇ ਕਰ ਲੈਣ, ਪੰਜਾਬ ਦੇ ਨੌਜਵਾਨ ਨਸ਼ਿਆਂ ਤੋਂ ਪਾਸਾ ਨਾ ਕਿਤੇ ਵੱਟ ਜਾਣ, ਪੰਜਾਬ ਦੇ ਨੌਜਵਾਨ ਕਿਤੇ ਸਿੱਖੀ ਵੱਲ ਨੂੰ ਆਪਣਾ ਆ ਜਿਹੜਾ ਮੋੜਾ ਹੈ ਉਹ ਨਾ ਪਾ ਲੈਣ। ਇਹ ਸਾਰੀਆਂ ਚੀਜ਼ਾਂ ਤੋਂ ਡਰਿਆ ਕੌਣ ਪਿਆ? ਕਿ ਇਸ ਤਰੀਕੇ ਦੇ ਨਾਲ ਇਹ ਸਾਰੀ ਸਥਿਤੀ ਜਿਹੜੀ ਹੈ ਉਹ ਇੱਕ ਇਸ ਤਰੀਕੇ ਦੇ ਦੌਰ ਦੇ ਵਿੱਚ ਜਾ ਕੇ ਪਹੁੰਚ ਚੁੱਕੀ ਹੈ, ਜਿਸ ਦੇ ਨਾਲ ਹੁਣ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਬਣਾਈ ਗਈ ਇਹ ਨਵੀਂ ਪਾਰਟੀ ਜਿਹੜੀ ਹੈ, ਇਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸੋਚਣ ਵਿਚਾਰਨ ਦਾ ਵਿਸ਼ਾ ਬਣਦੀਆਂ ਜਾ ਰਹੀਆਂ ਨੇ ਕਿ ਭਾਈ ਕਿਹੜੇ ਉਹ ਲੋਕ ਨੇ ਜਿਨ੍ਹਾਂ ਦੇ ਵੱਲੋਂ ਇਸ ਵਕਤ ਇਸ ਬਿਆਨ ਨੂੰ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕੀਤਾ ਜਾ ਰਿਹਾ, ਜਿਸ ਦੇ ਬਾਰੇ ਕਿਸੇ ਵੀ ਤਰੀਕੇ ਦੀ ਪੁਸ਼ਟੀ ਜਿਹੜੀ ਹੈ ਹਮਦਰਦ ਟੀਵੀ ਦੇ ਵੱਲੋਂ ਨਹੀਂ ਕੀਤੀ ਜਾ ਰਹੀ। ਸੋ ਵੱਖ-ਵੱਖ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਨਿਕਲ ਕੇ ਸਾਹਮਣੇ ਆਈਆਂ। ਪਿਛਲੇ ਸਮੇਂ ਦੇ ਵਿੱਚ ਡਰ ਪੈ ਕਿਹਨੂੰ ਕਿਵੇਂ ਤੇ ਕਿਸ ਤਰੀਕੇ ਦੇ ਨਾਲ ਪਿਆ, ਇਹਦੇ ਬਾਰੇ ਵੀ ਚਰਚਾਵਾਂ ਛਿੜੀਆਂ। ਉਹ ਭਾਵੇਂ ਸ਼੍ਰੋਮਣੀ ਅਕਾਲੀ ਦਲ ਹੋਵੇ, ਪੰਜਾਬ ਦੀ ਸੱਤਾ ਧਿਰ ਪਾਰਟੀ ਹੋਵੇ, ਜਾਂ ਫਿਰ ਕਾਂਗਰਸ ਹੋਵੇ, ਜਾਂ ਫਿਰ ਬੀਜੇਪੀ, ਤਮਾਮ ਪਾਰਟੀਆਂ ਜਿਹੜੀਆਂ ਨੇ ਕਿਤੇ ਨਾ ਕਿਤੇ ਇਹਨਾਂ ਦੇ ਮੱਥੇ ਦੇ ਉੱਪਰ ਸ਼ਿਕਨ ਤਾਂ ਜ਼ਰੂਰ ਪਿਆ ਕਿ ਪੰਜਾਬ ਦੇ ਵਿੱਚ ਇੱਕ ਨਵੀਂ ਖੇਤਰੀ ਪਾਰਟੀ ਦੇ ਵੱਲੋਂ ਪੈਰ ਧਰਾਵਾ ਕੀਤਾ ਗਿਆ। ਸੋ ਇਹ ਸਭ ਦੇ ਦਰਮਿਆਨ ਆ ਸਾਡੇ ਨਾਲ ਇਸ ਵਕਤ ਫੋਨ ਲਾਈਨ ਦੇ ਉੱਪਰ ਪ੍ਰਗਟ ਸਿੰਘ ਮੀਆਂਵਿੰਡ ਮੌਜੂਦ ਨੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਟੀਮ ਦੇ ਮੈਂਬਰ ਨੇ। ਇਹਨਾਂ ਦੇ ਕੋਲੋਂ ਜਾਣਦੇ ਹਾਂ, ਇਹਨਾਂ ਦੇ ਕੋਲੋਂ ਆ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਸਾਰੀ ਵਾਇਰਲ ਕੀਤੀ ਜਾਂਦੀ ਪੋਸਟ ਦੇ ਬਾਰੇ ਕੀ ਸੋਚਦੇ ਵਿਚਾਰਦੇ ਨੇ। ਪ੍ਰਗਟ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਦੇ ਉੱਪਰ।
ਸਭ ਤੋਂ ਪਹਿਲਾਂ ਸਾਰੀ ਟੀਮ ਨੂੰ, ਹਮਦਰਦ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਜਿਸ ਤਰੀਕੇ ਦੇ ਨਾਲ ਇੱਕ ਪੋਸਟ ਵਾਇਰਲ ਹੋ ਰਹੀ ਹੈ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਮੁਖਾਤਬ ਹੋ ਕੇ ਇਹ ਪੋਸਟ ਜਿਵੇਂ ਲਿਖੀ ਗਈ ਹੈ, ਹਾਲਾਂਕਿ ਇਸ ਦੀ ਪੁਸ਼ਟੀ ਕਿਸੇ ਵੀ ਤਰੀਕੇ ਦੇ ਨਾਲ ਨਹੀਂ ਕੀਤੀ ਜਾ ਸਕਦੀ, ਪਰ ਇਹਦੇ ਵਿੱਚ ਖਾਲਿਸਤਾਨ ਤੋਂ ਭਗੌੜੀ ਹੋਈ ਪਾਰਟੀ ਲਿਖ ਦਿੱਤਾ ਗਿਆ, ਨਵੀਂ ਬਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਨੂੰ।
ਹਾਂਜੀ,
ਇਹਨੂੰ ਕਿਵੇਂ ਵੇਖਦੇ ਹੋ? ਕਿਹੜੇ ਲੋਕਾਂ ਦੇ ਮਨ ਦੇ ਵਿੱਚ ਡਰ ਪਿਆ ਹੋਇਆ ਜਿਨ੍ਹਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਬਿਆਨ ਜਿਹੜੇ ਨੇ ਜਾਂ ਫਿਰ ਪੋਸਟਾਂ ਬਣੀਆਂ ਬਣਾਈਆਂ ਜਿਹੀਆਂ ਜਿਹੜੀਆਂ ਉਹ ਵਾਇਰਲ ਕੀਤੀਆਂ ਜਾ ਰਹੀਆਂ ਨੇ?
ਵੇਖੋ ਜੀ ਸ਼ੇਰਗਿੱਲ ਭਾਜੀ, ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਦੱਸੀ, ਇਹ ਜਿਹੜੀਆਂ ਇਹ ਸਿਆਸਤੀ ਜਿਹੜੀ ਇਸ ਟਾਈਮ ਸਿਆਸਤ ਦੇ ਉੱਤੇ ਪਾਰਟੀ ਉਹ ਤੇ ਜਿਹੜੀਆਂ ਵਿਰੋਧੀ ਪਾਰਟੀਆਂ ਵਾ, ਜਿਨ੍ਹਾਂ ਨੂੰ ਬਿਲਕੁਲ ਡਰ ਸਤਾ ਰਿਹਾ ਵੀ ਇਹ ਖੇਤਰੀ ਪਾਰਟੀ ਕਿਉਂ ਖੜੀ ਹੋ ਗਈ ਆ, ਉਹ ਸਭ ਇਹ ਕੰਮ ਕਰ ਰਹੇ, ਉਹਨਾਂ ਦੇ I T cell ਕਰ ਰਹੇ ਆ।
ਹੂੰ ਜੀ, ਹੂੰ
ਸਾਡੇ ਵੱਲੋਂ ਇਹੋ ਜਿਹਾ ਕੋਈ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੱਲੋਂ ਤਾਂ ਸਾਡੀ ਟੀਮ ਵੱਲੋਂ ਇਹੋ ਜਿਹਾ ਬਿਆਨ ਨਹੀਂ ਦਿੱਤਾ, ਸਭ ਇਹ ਝੂਠੀਆਂ ਅਫਵਾਹਾਂ ਵਾ।
ਹਾਂ
ਠੀਕ ਹੈ, ਸ਼ਾਇਦ ਤੁਸੀਂ ਇੱਕ ਵੀ ਦੇਖਿਓ ਨਹੀਂ ਫੋਟੋ, ਮੈਂ ਅੱਜ ਦੇਖੀ ਸੀ ਸੋਸ਼ਲ ਮੀਡੀਆ ਇੱਕ ਫੋਟੋ ਘੁੰਮ ਰਹੀ ਆ, ਜਦੋਂ ਬਾਪੂ ਜੀ ਹੁਣੀ ਬੰਗਲਾ ਸਾਹਿਬ 'ਚ ਗਏ ਸੀ, ਜਿਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਉਹਨਾਂ ਸਹੁੰ ਚੁੱਕਣੀ ਸੀ, ਉੱਥੇ ਜਿਹੜੀ ਗੁਰਦੁਆਰਾ ਸਾਹਿਬ ਦੀ ਟੀਮ ਆ, ਕਮੇਟੀ ਆ, ਉਹਨਾਂ ਨੇ ਬਾਪੂ ਜੀ ਉਹਨਾਂ ਤੇ ਭਾਈ ਸਰਬਜੀਤ ਸਿੰਘ ਉਹਨਾਂ ਨੂੰ ਸਨਮਾਨਿਤ ਕੀਤਾ ਬੰਗਲਾ ਸਾਹਿਬ ਦੀ ਟੀਮ ਨੇ।
ਹਾਂ ਹੂੰ ਜੀ,
ਤੇ ਉਹਦੇ ਉੱਤੇ ਥੱਲੇ ਅੱਜ ਲਿਖ ਕੇ ਕੀ ਪਾਇਆ ਗਿਆ ਵੀ ਭਾਜਪਾ ਦੀ ਟੀਮ ਬਾਪੂ ਤਰਸੇਮ ਸਿੰਘ ਜੀ ਤੇ ਭਾਈ ਸਰਬਜੀਤ ਸਿੰਘ ਨੂੰ ਸਨਮਾਨਿਤ ਕਰ ਰਿਹਾ, ਇਸ ਕਰਕੇ ਸਾਨੂੰ ਬਦਨਾਮ ਕਰ ਰਹੇ ਆ।
ਜੀ ਹੂੰ
ਇਹੋ ਜਿਹੀ ਕੋਈ ਗੱਲ ਨਹੀਂ, ਸਭ ਇਹਨਾਂ ਦੀਆਂ ਜਿਹੜੇ ਪਹਿਲਾਂ ਆਂਦੇ ਅਸੀਂ ਖੇਤਰੀ ਪਾਰਟੀ ਆ, ਜਿਹੜੇ ਅਕਾਲੀ ਦਲ ਦਾ ਵਾਅਦਾ ਕਰਦੇ ਸੀ, ਉਹਨਾਂ ਨੂੰ ਇਹ ਪਤਾ ਲੱਗ ਗਿਆ ਹੁਣ ਸਾਡੇ ਬਰਾਬਰ ਧਿਰ ਖੜੀ ਹੋ ਗਈ ਆ, ਉਹਨਾਂ ਨੂੰ ਡਰ ਸਤਾਉਣ ਡੈ ਪਿਆ ਵਾ।
ਹੂੰ ਜੀ, ਹੂੰ
ਇਸ ਕਰਕੇ ਅਸੀਂ ਸੰਗਤ ਨੂੰ ਇਹੋ ਬੇਨਤੀ ਕਰਦੇ ਆ ਕਿ ਸਾਡੇ ਵੱਲੋਂ ਕੋਈ ਵੀ ਇਹੋ ਜਿਹਾ ਭਾਈ ਸਾਹਿਬ ਦੇ ਲੈਟਰ ਪੈਡ ਤੇ ਜਿੰਨਾ ਵੀ ਇਹ ਸਭ ਅਫਵਾਹਾਂ ਵਾ, ਸਭ ਝੂਠ ਆ।
ਹਾਂ
ਕੋਈ ਉਹਨਾਂ ਵੱਲੋਂ ਭਾਈ ਸਾਹਿਬ ਵੱਲੋਂ ਇਹੋ ਜਿਹਾ ਕੋਈ ਬਿਆਨ ਨਹੀਂ ਆ, ਕੋਈ ਪਰਿਵਾਰ ਵੱਲੋਂ ਨਹੀਂ ਆ, ਕੋਈ ਟੀਮ ਵੱਲੋਂ ਨਹੀਂ ਆ, ਕੋਈ ਪਾਰਟੀ ਵੱਲੋਂ ਇਹੋ ਜਿਹਾ ਬਿਆਨ ਨਹੀਂ ਆ।
ਹੂੰ ਜਿਸ ਤਰੀਕੇ ਖਾਲਸਾ ਰਾਜ ਬਣਾਉਣ ਦੀ ਪਿਛਲੇ ਸਮੇਂ ਦੇ ਵਿੱਚ ਗੱਲ ਚੱਲੀ ਸੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਵੀ ਉਹ ਗੱਲਾਂ ਕੀਤੀਆਂ ਗਈਆਂ, ਇਸ ਬਿਆਨ ਦੇ ਵਿੱਚ ਵੀ ਉਹੀ ਟੀਕਾ ਟਿੱਪਣੀ ਮੂਹਰੇ ਲਿਆਂਦੀ ਗਈ ਹੈ। ਜਿਸ ਤਰੀਕੇ ਦੇ ਨਾਲ ਪਿਛਲੇ ਦਿਨੀ ਬਾਪੂ ਤਰਸੇਮ ਸਿੰਘ ਹੋਰਾਂ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਭਾਈ ਸੰਵਿਧਾਨਿਕ ਦਾਇਰੇ ਦੇ ਵਿੱਚ ਰਹਿ ਕੇ ਸਾਰੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ, ਉਹ ਸਾਰੀ ਚੀਜ਼ ਨੂੰ ਕਿਤੇ ਨਾ ਕਿਤੇ ਟਟੋਲਣ ਦੀ ਕੋਸ਼ਿਸ਼ ਇਸ ਪੋਸਟ ਦੇ ਵਿੱਚ ਕੀਤੀ ਜਾ ਰਹੀ ਹੈ, ਜਿਹੜੀ ਕਿ ਬਣੀ ਬਣਾਈ ਲੱਗਦੀ ਹੈ, ਜਿਹੜੀ ਕਿ ਕਿਸੇ ਵੀ ਤਰੀਕੇ ਦੇ ਨਾਲ ਅਧਿਕਾਰਤ ਨਹੀਂ ਹੈ। ਪਰ ਇਸ ਪੋਸਟ ਦੇ ਉੱਪਰ ਵੀ ਪ੍ਰਗਟ ਜੀ ਅਧਿਕਾਰਤ ਪੋਸਟ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਲਿਖਿਆ ਗਿਆ ਹੈ।
ਵੇਖੋ ਜੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਇੱਕ ਗੱਲ ਕਹੀ ਵੀ ਸੈਂਟਰ ਸਾਨੂੰ ਜਿੱਧਰ ਚਲਾਉਣਾ ਚਾਹੁੰਦਾ ਹੋਵੇ, ਸੈਂਟਰ ਦੀ ਮਰਜ਼ੀ ਆ ਵੀ ਸੈਂਟਰ ਸਾਨੂੰ ਕੀ ਕਿੱਧਰ ਚਲਾਉਣਾ ਚਾਹੁੰਦਾ। ਸਾਡੇ ਨੌਜਵਾਨਾਂ ਦੇ ਨਸ਼ੇ ਛਡਾ ਕੇ ਸਾਡੇ ਪੰਜਾਬ ਨੂੰ ਪੂਰੇ ਸਾਡੇ ਹੱਕ ਦੇਣਾ ਚਾਹੁੰਦਾ ਵਾ। ਸਾਡੇ ਜੋ ਹੱਕ ਆ, ਜੋ ਨੌਜਵਾਨੀ ਨੂੰ ਨਸ਼ੇ ਤੇ ਲਾਇਆ, ਪੰਜਾਬ ਦੇ ਦੇ ਹੱਕ ਸਾਨੂੰ ਦੇਣਾ ਚਾਹੁੰਦਾ ਸਹੀ ਤਰੀਕੇ ਨਾਲ। ਜਿਹਦੇ ਹੁਣ ਸੈਂਟਰ ਚ ਨੇ ਨਹੀਂ ਇਹ ਕੰਮ ਕੀਤੇ ਤੇ ਸੈਂਟਰ ਨੇ ਖੁਦ ਚਾਹਿਆ ਭਈ ਅਮ ਭਾਈ ਅੰਮ੍ਰਿਤਪਾਲ ਸਿੰਘ, ਕਿਉਂਕਿ ਜੋ ਸੈਂਟਰ ਨੇ ਹੱਕ ਨਹੀਂ ਦਿੱਤੇ, ਫਿਰ ਅਸੀਂ ਵੇਖਿਆ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹਨਾਂ ਨੇ ਜੇਲ੍ਹ 'ਚ ਸੁੱਟਤਾ, ਰਿਹਾ ਨਹੀਂ ਕਰ ਰਹੇ। ਅਸੀਂ ਇਹ ਸੋਚਿਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਐਮਪੀ ਬਣਾਇਆ ਜਾਵੇ। ਜਦੋਂ ਐਮਪੀ ਬਣਾਇਆ ਗਿਆ ਨਾ, ਫੇਰ ਨਹੀਂ ਰਿਹਾ ਕੀਤਾ ਉਹਨਾਂ ਨੂੰ ਸਹੁੰ ਚੁਕਾ ਕੇ ਵੀ। ਫਿਰ ਅਸੀਂ ਇਹ ਸੋਚਿਆ ਵੀ ਇੱਕ ਆਪਣੀ ਖੇਤਰੀ ਪਾਰਟੀ ਖੜੀ ਕੀਤੀ ਜਾਵੇ। ਇਹ ਜੋ ਵੀ ਸਰਕਾਰਾਂ ਚਾਹੁੰਦੀਆਂ ਵਾ, ਕਿਉਂਕਿ ਸਰਕਾਰਾਂ ਨੂੰ ਇਹ ਜੋ ਸਾਡੇ ਹੱਕ ਨਹੀਂ ਦਿੱਤੇ ਜਾ ਰਹੇ, ਤੇ ਇਸ ਕਰਕੇ ਅਸੀਂ ਇਹ ਵੇਖੋ ਜੀ, ਕੋਈ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਜਿਹੜਾ ਤੁਸੀਂ ਲੈਟਰ ਕਹਿ ਰਹੇ ਹੋ ਨਾ, ਭਾਈ ਸਾਹਿਬ ਵੱਲੋਂ ਇਹੋ ਜਿਹੇ ਕੋਈ ਨਹੀਂ, ਸਿਰਫ ਇੱਕ ਇਹਨਾਂ ਦੇ IT cell ਵੱਲ ਜੋ ਵੀ ਇਹ ਝੂਠੀਆਂ ਇਹਨਾਂ ਨੇ ਪੋਸਟਾਂ ਪਾ ਰਹੇ, ਸਭ ਬਕਵਾਸ ਆ ਜੀ।
ਹੂੰ ਲੱਗਦਾ ਕਿ ਇਹਨੂੰ ਤੁਹਾਨੂੰ ਕੀ ਲੱਗਦਾ ਹੈ ਕਿ ਕੇਸ ਪਾਰਟੀ ਨੂੰ ਜ਼ਿਆਦਾ ਡਰ ਹੈ, ਕੇਸ ਧੜੇ ਨੂੰ ਜ਼ਿਆਦਾ ਡਰ ਹੈ, ਜਾਂ ਫਿਰ ਕਿਹੜੇ ਉਹ ਲੋਕ ਨੇ ਜਿਨ੍ਹਾਂ ਦੇ ਵੱਲੋਂ ਇਸ ਤਰੀਕੇ ਦੀਆਂ ਕਾਰਜਸਾਨੀਆਂ, ਗਲਤ ਚੀਜ਼ਾਂ ਜਿਹੜੀਆਂ ਨੇ ਉਹ ਪ੍ਰਮੋਟ ਕੀਤੀਆਂ ਜਾ ਰਹੀਆਂ ਨੇ, ਗਲਤ ਤਰੀਕੇ ਦੇ ਨਾਲ ਪਾਰਟੀ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ?
ਅਸੀਂ ਤੇ ਵੇਖੋ ਜੀ, ਅਸੀਂ ਤੇ ਇਹ ਕਹਿ ਰਹੇ ਹਾਂ ਵੀ ਵੇਖੋ, ਇਹ ਪੰਜਾਬ ਸਾਰਿਆਂ ਦਾ ਸਾਂਝਾ ਵਾ। ਸਭ ਤੋਂ ਪਹਿਲਾਂ ਇੱਥੇ ਸਭ ਨੂੰ ਅਧਿਕਾਰ ਆ ਆਪਣਾ ਹੱਕ ਰੱਖਣ ਦਾ। ਜਿਸ ਤਰ੍ਹਾਂ ਅਸੀਂ ਮੰਨ ਲਓ ਅੱਜ ਆਪਣੀ ਖੇਤਰੀ ਪਾਰਟੀ ਖੜੀ ਕੀਤੀ ਆ, ਅਸੀਂ ਆਪਣਾ ਕੰਮ ਕਰ ਰਹੇ ਆ। ਦੂਸਰੀਆਂ ਜਿੰਨੀਆਂ ਪਾਰਟੀਆਂ ਉਹਦੇ ਵਿੱਚ ਬੇਸ਼ੱਕ ਆਮ ਆਦਮੀ ਪਾਰਟੀ ਆ, ਬੇਸ਼ੱਕ ਕਾਂਗਰਸ ਆ, ਆਪਣਾ ਅਕਾਲੀ ਦਲ ਬਾਦਲ ਆ, ਆਪਣਾ ਜੋ ਇਹਨਾਂ ਨੂੰ ਆਪਣੇ ਸੰਗਤ ਅੱਗੇ ਆਪਣਾ ਕੰਮ ਰੱਖ ਵੀ ਅਸੀਂ ਆਹ ਕੰਮ ਕਰ ਰਹੇ ਹਾਂ, ਸੰਗਤ ਇਹਨਾਂ ਨੂੰ ਪ੍ਰਵਾਨ ਕਰਦੀ ਕਿ ਨਹੀਂ ਕਰਦੀ, ਕਿਉਂਕਿ ਇਹ ਜਿਹਨੇ ਅਸੀਂ ਇਹ ਨਹੀਂ ਕਨਫਰਮ ਕਰ ਸਕਦੇ ਕਿਹੜੀ ਪਾਰਟੀ, ਸਾਰੀਆਂ ਪਾਰਟੀਆਂ ਇਸ ਟਾਈਮ ਤੇ ਘਬਰਾਈਆਂ ਹੋਈਆਂ, ਬੇਸ਼ੱਕ ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਹੋਵੇ, ਸ਼੍ਰੋਮਣੀ ਅਕਾਲੀ ਦਲ ਬਾਦਲ ਹੋਵੇ।
ਜੀ
ਇਸ ਕਰਕੇ ਇਹਨਾਂ ਸਾਰਿਆਂ ਨੂੰ ਡਰ ਪੈਦਾ ਹੋ ਰਿਹਾ। ਅਸੀਂ ਇਸ ਕਰਕੇ ਇਹਨਾਂ ਨੂੰ ਫੇਰ ਦੁਬਾਰਾ ਇਹੋ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣਾ ਕੰਮ ਕਰੋ, ਕਿਸ ਤੇ ਝੂਠੇ ਬਲੇਮ ਨਾ ਕਰੋ ਵੀ ਭਾਈ ਅੰਮ੍ਰਿਤਪਾਲ, ਤੁਹਾਨੂੰ ਕੀ ਟੈਨਸ਼ਨ ਬਣ ਗਈ ਭਾਈ ਅੰਮ੍ਰਿਤਪਾਲ ਸਿੰਘ ਆਹ ਕਰ ਦੂ ਉਹ ਕਰ ਦੂ, ਤੁਸੀਂ ਆਪਣਾ ਕੰਮ ਕਰੋ।
ਹਾਂ, ਹਾਂ,
ਜੇ ਤੁਹਾਨੂੰ ਤੁਸੀਂ ਚੰਗਾ ਕੰਮ ਕਰੋਗੇ ਤੁਹਾਨੂੰ ਸੰਗਤ ਪ੍ਰਵਾਨ ਕਰੂਗੀ।
ਹੂੰ ਨਾਲੇ ਮਸਲੇ ਤਾਂ ਪ੍ਰਗਟ ਜੀ, ਮਸਲੇ ਤਾਂ ਹੋਰ ਵੀ ਬਹੁਤ ਸਾਰੇ ਨੇ। ਕਿਸਾਨੀ ਮਸਲੇ ਦੇ ਬਾਰੇ ਕਿਸੇ ਪਾਰਟੀ ਦੇ ਵੱਲੋਂ ਉਸ ਤਰੀਕੇ ਦੇ ਨਾਲ ਗੱਲ ਨਹੀਂ ਕੀਤੀ ਜਾ ਰਹੀ, ਐਸੀਆਂ ਪੋਸਟਾਂ ਵਾਇਰਲ ਕੀਤੀਆਂ ਜਾ ਰਹੀਆਂ ਨੇ। ਇਹਨੂੰ ਵੀ ਸਿੱਧੇ ਤੌਰ ਦੇ ਉੱਪਰ ਗਿਣ ਸਕਦੇ ਹਾਂ ਕਿ ਭਾਈ ਡਰ ਮਨ ਦੇ ਵਿੱਚ ਬਣਿਆ ਪਿਆ ਹੈ ਕਿ ਜੇਕਰ ਖੇਤਰੀ ਪਾਰਟੀ ਦੇ ਤੌਰ ਦੇ ਉੱਪਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਬਣਾਈ ਗਈ ਇਹ ਪਾਰਟੀ ਜਿਹੜੀ ਵਿਚਰੀ, ਜੇ ਇਹਦੇ ਵੱਲੋਂ ਕੰਮਕਾਜ ਉਸ ਤਰੀਕੇ ਦੇ ਨਾਲ ਕੀਤੇ ਗਏ ਤਾਂ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਖੁੱਡੇ ਲਾਈਨ ਲੱਗਣਗੀਆਂ।
ਵੇਖੋ ਜੀ, ਅਸੀਂ ਮੈਂ ਤੁਹਾਨੂੰ ਇਹ ਪਹਿਲਾਂ ਜਿੰਨੀਆਂ ਪਾਰਟੀਆਂ ਵਾ, ਇਹ ਮੈਨੂੰ ਇਹ ਨਹੀਂ ਸਮਝ ਆ ਰਹੀ, ਪਾਰਟੀਆਂ ਅੱਜ ਤੋਂ ਪਹਿਲਾਂ ਵੀ ਬਣੀਆਂ ਵਾ।
ਹਾਂ,
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਣਿਆ ਵਾ, ਸ਼੍ਰੋਮਣੀ ਅਕਾਲੀ ਦਲ ਫਤਿਹ ਬਣਿਆ ਵਾ, ਕਿੰਨੀਆਂ ਪਾਰਟੀਆਂ ਬਣੀਆਂ। ਜਿਹੜੀ ਆਮ ਆਦਮੀ ਪਾਰਟੀ ਅਜੇ ਕਿੰਨਾ ਚਿਰ ਪਹਿਲਾਂ ਬਣੀ ਆ, ਉਦੋਂ ਇਹੋ ਜਿਹੇ ਡਰਾਮੇ ਕੁਝ ਨਹੀਂ ਹੋਇਆ। ਇਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪਾਰਟੀ ਤੋਂ ਮੈਨੂੰ ਇਹ ਨਹੀਂ ਸਮਝ ਆ ਰਹੀ ਵੀ ਸੰਗਤ ਵੱਲੋਂ ਉਹਦੇ ਕੋਈ ਵਿਰੋਧ ਨਹੀਂ ਹੋਇਆ, ਕਿਸੇ ਨੇ ਕੋਈ ਗੱਲ ਨਹੀਂ, ਪਰ ਪਾਰਟੀਆਂ ਨੂੰ ਕੀ ਮੁਸ਼ਕਲ ਹੋ ਗਈ ਆ?
ਹਾਂ,
ਮੈਂ ਫੇਰ ਦੁਬਾਰਾ ਇਹਨਾਂ ਮੇਰੇ ਸਤਿਕਾਰਯੋਗ ਆ, ਸਭ ਮੇਰੇ ਤੋਂ ਵੱਡੇ ਆ ਜਿਹੜੇ ਇਹਨਾਂ ਦੇ ਲੀਡਰ ਆ, ਅਸੀਂ ਇਹਨਾਂ ਨੂੰ ਇਹੋ ਬੇਨਤੀ ਕਰਦੇ ਤੁਸੀਂ ਆਪਣਾ ਕੰਮ ਕਰੋ, ਕਿਸਾਨਾਂ ਦੀ ਜਾ ਕੇ ਗੱਲ ਕਰੋ। ਕਿਸਾਨਾਂ ਨੇ ਇੱਕੀ ਤਰੀਕ ਨੂੰ ਦਿੱਲੀ ਨੂੰ ਮਾਰਚ ਕਰਨਾ, ਤੁਰੋ ਉਧਰ ਨੂੰ ਜੇ ਤੁਹਾਨੂੰ ਦਰਦ ਆ ਨਾ ਪੰਜਾਬ ਦਾ, ਕਿਸਾਨਾਂ ਨੇ ਸੰਭੂ ਬਾਰਡਰ ਤੋਂ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਜਾ ਰਿਹਾ ਦਿੱਲੀ ਨੂੰ, ਤੁਰੋ ਨਾਲ ਉਹਨਾਂ ਦੇ।
ਜੀ। ਜੀ। ਜੀ।
ਜੇ ਤੁਹਾਨੂੰ ਦਰਦ ਹੈ ਇੱਥੇ ਆ ਜਾਣਗੇ। ਤੁਸੀਂ ਡਰਾਮੇ ਕਰਨ ਦੇ ਨਾ ਕਦੀ ਭਾਈ ਅੰਮ੍ਰਿਤਪਾਲ ਸਿੰਘ ਦੀ ਲੈਟਰ ਪੈਡ ਤੋਂ ਆਖਦੇ ਨੇ ਉਹਨੇ ਆਹ ਕਰਤਾ, ਉਹ ਖਾਲਸਾ ਦੀ ਹਮਾਇਤ ਨਹੀਂ ਕਰਦਾ, ਉਹ ਖਾਲਸਾ ਰਾਜ ਦੀ ਗੱਲ ਨਹੀਂ ਕਰਦਾ, ਉਹ ਉਹਦੇ ਨਾਂ ਤੇ ਜਿੱਦਾਂ ਹੁਣ ਮੈਂ ਆਪਣੇ ਜਿਹੜੇ ਆਪਣੇ ਐਮਪੀ ਇੱਥੋਂ ਲੁਧਿਆਣੇ ਤੋਂ ਐਮਪੀ ਨਹੀਂ ਹੈਗੇ, ਡਾਇਰੈਕਟ ਮੰਤਰੀ ਬਣੇ, ਇਹ ਮੈਨੂੰ ਸਮਝ ਨਹੀਂ ਆ ਰਿਹਾ ਕਿਹੜਾ ਸੰਵਿਧਾਨ ਆਂਦਾ ਏ।
ਰਵਨੀਤ ਬਿੱਟੂ ਹੁਣਾਂ ਦੀ ਗੱਲ ਕਰ ਰਹੇ ਹਾਂ।
ਰਵਨੀਤ ਬਿੱਟੂ ਹੁਣੀ ਇੱਕ ਸੰਗਤ ਨੇ ਨਕਾਰੇ ਹੋਏ ਆ, ਸੰਗਤ ਨੇ ਵੋਟਾਂ ਨਹੀਂ ਪਾਈਆਂ, ਪਰ ਪਤਾ ਨਹੀਂ ਇਹ ਕਿਹੜੀ, ਮੈਨੂੰ ਤੇ ਸੰਵਿਧਾਨ ਦਾ ਨਹੀਂ ਪਤਾ ਲੱਗਦਾ ਵੀ ਕਿਹੜਾ ਤਰੀਕਾ ਉਹਨੂੰ ਬਣਾ ਕੇ ਮੁੱਖ ਮੰਤਰੀ ਬਣਾਤਾ, ਜਿਹੜਾ ਚਾਰ ਸੌ ਚਾਰ ਲੱਖ ਵੋਟ ਤੇ ਜਿੱਤਿਆ ਉਹਨੂੰ ਜੇਲ੍ਹ 'ਚ ਦਿੱਤਾ ਵਾ। ਇਹ ਤਾਂ ਸਾਨੂੰ ਤਾਂ ਕੋਈ ਸੰਵਿਧਾਨ ਦੀ ਸਮਝ ਨਹੀਂ ਲੱਗਣੀ ਕਿਹੜਾ ਸੰਵਿਧਾਨ ਚੱਲ ਰਿਹਾ ਏ।
ਹੂੰ ਇਹ ਮਲਾਲ ਲੱਗਦਾ ਹੈ, ਮਨ ਦੇ ਵਿੱਚ ਰੋਸ ਆਉਂਦਾ ਕਿ ਜੇਕਰ ਪੰਜਾਬ ਦੀ ਗੱਲ ਹੋ ਰਹੀ ਹੈ, ਪੰਥ ਦੀ ਗੱਲ ਹੋ ਰਹੀ ਹੈ, ਨੌਜਵਾਨੀ ਨੂੰ ਬਚਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਇਸ ਐਸੀਆਂ ਕੋਸ਼ਿਸ਼ਾਂ ਦੇ ਵਿੱਚ ਵੀ ਇੱਟ ਖੜਿੱਕਾ ਬਣਿਆ ਜਾ ਰਿਹਾ ਹੈ, ਦਿੱਕਤਾਂ ਪਰੇਸ਼ਾਨੀਆਂ ਖੜੀਆਂ ਕੀਤੀਆਂ ਜਾ ਰਹੀਆਂ ਨੇ।
ਦੇਖੋ ਜੀ, ਜੇ ਅੱਜ ਇਹਨਾਂ ਨੂੰ ਇੰਨੀ ਮੁਸ਼ਕਲ ਪੈਦਾ ਹੋ ਰਹੀ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਨੇ ਆਪਣੀ ਪਾਰਟੀ ਬਣਾ ਲਈ ਹੈ, ਤੇ ਇਹ ਅੱਜ ਤੋਂ ਪਹਿਲਾਂ ਤਕਰੀਬਨ ਮੇਰੇ ਸਾਹਮਣੇ ਵੀਹ ਸਾਲ ਹੋ ਗਏ ਨੌਜਵਾਨੀ ਨੂੰ ਨਸ਼ਿਆਂ ਦੇ ਵਿੱਚ ਗ੍ਰਸਤ ਹੋਈ ਨੂੰ।
ਹੂੰ ਹਾਂ।
ਤੇ ਅਸੀਂ ਇਹੋ ਬੇਨਤੀ ਕਰਨੇ, ਜੇ ਇਹਨਾਂ ਨੇ ਆਪਣਾ ਉਦੋਂ ਕੰਮ ਸਹੀ ਕੀਤਾ ਹੁੰਦਾ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਦੁਬਈ ਤੋਂ ਆਉਣ ਦੀ ਲੋੜ ਨਹੀਂ ਸੀ। ਉਹਦਾ ਤਾਂ ਬੜਾ ਵਧੀਆ ਆਪਣਾ ਸਰਕਲ ਚੱਲਣ ਡਿਆ ਸੀ, ਟਰਾਂਸਪੋਰਟ ਉਹਦੀ ਹੈਗੀ, ਗੱਡੀਆਂ ਚੱਲਦੀਆਂ, ਬੜਾ ਵਧੀਆ ਆਪਣਾ ਕੰਮ ਦੇ ਤੇ ਉਹਦਾ ਦਿਮਾਗ ਖਰਾਬ ਸੀ ਵੀ ਆਪਣਾ ਸਾਰਾ ਕੰਮ ਕਾਰ ਇਸ ਟਾਈਮ ਤੇ ਉਹਨੇ ਜਾਲ ਲਿਆ ਤੇ ਆ ਕੇ ਇੱਥੇ ਆਪਣਾ ਨੌਜਵਾਨਾਂ ਨੂੰ ਬਚਾਉਂਦਾ ਬਚਾਉਂਦਾ ਇੱਥੇ ਦੋ ਸਾਲ ਡਿਬਰੂਗੜ੍ਹ ਜੇਲ੍ਹ 'ਚ ਹੋ ਗਏ ਬੈਠੇ ਨੂੰ, ਔਰ ਇੱਕੇ ਪਰਿਵਾਰ ਦੇ ਜੋ ਦੋ ਜੀ ਬੈਠੇ ਆ, ਚਾਚਾ ਭਤੀਜਾ ਉੱਥੇ ਬੈਠੇ ਆ ਇੱਕ ਬੰਦੇ ਦੇ ਪਰਿਵਾਰ ਦੇ ਵਿੱਚੋਂ ਸੱਤ ਇਕਵੰਜਾ ਲੱਗ ਜੇ ਨਾ ਤੇ ਪਰਿਵਾਰ ਨੂੰ ਨੀਂਦ ਨਹੀਂ ਆਉਂਦੀ।
ਹੂੰ ਜੀ। ਬਿਲਕੁਲ।
ਤੇ ਇੱਕ ਦੋ ਇੱਕ ਘਰ ਦੇ ਦੋ ਜੀ ਨੂੰ ਜਿਨ੍ਹਾਂ ਦੇ ਐਨ ਐਸ ਏ ਲੱਗੀ ਹੋਵੇ ਤੇ ਉਹ ਜੇਲ੍ਹਾਂ 'ਚ ਬੰਦ ਹੋਣੇ, ਉਹ ਪਰਿਵਾਰ ਨੂੰ ਪੁੱਛ ਕੇ ਵੇਖੋ ਕੀ ਬੀਤਦੀ ਆ।
ਹੂੰ ਪ੍ਰਗਟ ਜੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋ ਸਕਦਾ ਕਿ ਕੁਝ ਐਦਾਂ ਦੀਆਂ ਗਤੀਵਿਧੀਆਂ ਹੋਰ ਕੀਤੀਆਂ ਜਾਣ, ਅਡੰਬਰ ਕੋਈ ਰਚਿਆ ਜਾਵੇ, ਇਸ ਤਰੀਕੇ ਦੇ ਨਾਲ ਬਦਨਾਮ ਕਰਨ ਦੀ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਉਹਦੇ ਲਈ ਪਾਰਟੀ ਪੱਧਰ ਦੇ ਉੱਪਰ ਰਣਨੀਤੀਆਂ ਤਿਆਰ ਕੀਤੀਆਂ ਗਈਆਂ ਨੇ, ਇਸੇ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਜਵਾਬ ਦਿੱਤਾ ਜਾਣਾ?
ਅਸੀਂ ਇਹੋ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਤੁਹਾਂ ਸੰਗਤ ਨੇ ਝੂਠੀਆਂ ਅਫਵਾਹਾਂ 'ਚ ਨਹੀਂ ਪੈਣਾ। ਜਿਸ ਤਰ੍ਹਾਂ ਤੁਸੀਂ ਮਾਘੀ ਮੇਲੇ ਦੇ ਉੱਤੇ, ਮੁਕਤਸਰ ਮੇਲੇ ਉੱਤੇ ਇਕੱਠ ਕਰਕੇ ਇਹਨਾਂ ਨੂੰ ਦੱਸਤਾ ਵਾ ਆਪਾਂ ਇਹਨਾਂ ਦੇ ਬਿਲਕੁਲ ਝੂਠੀਆਂ ਅਫਵਾਹਾਂ ਜੋ ਮਰਜ਼ੀ ਕਹੀ ਜਾਣੇ, ਜਿੰਨਾ ਮਰਜ਼ੀ ਬਦਨਾਮ ਕਰੀ ਜਾਣ, ਆਪਾਂ ਇਹਨਾਂ ਦੇ ਮਗਰ ਲੱਗਣਾ, ਆਪਾਂ ਆਪਣਾ ਕੰਮ ਕਰਨਾ ਵਾ, ਆਪਾਂ ਪਾਰਟੀ ਨੂੰ ਕਾਮਯਾਬ ਕਰਨਾ ਵਾ।
ਜੀ, ਹੂੰ
ਸੰਗਤ ਆਪਣੇ ਜਿਹੜੇ ਨੌਜਵਾਨ ਨਸ਼ਿਆਂ 'ਚ ਗ੍ਰਸਤ ਆ, ਕਿਸਾਨੀ ਰੋਣ ਡਈ ਆ, ਆਪਾਂ ਉਹਨਾਂ ਨੂੰ ਉਧਰ ਬਚਾਉਣ ਵਾਲੇ ਬੰਨੇ ਤੁਰਨਾ ਵਾ। ਅਸੀਂ ਇਹਨਾਂ ਦੇ ਇਹ ਕਿਉਂਕਿ ਚਾਹੁੰਦੇ ਆ ਵੀ ਅਸੀਂ ਇਹਨਾਂ ਨੂੰ ਸਹੀ ਕੰਮ ਤੋਂ, ਇਹਨਾਂ ਸਹੀ ਰਸਤੇ ਤੋਂ ਭਟਕਾ ਕੇ ਇਹਨਾਂ ਨੂੰ ਉਲਝਣਾਂ ਦੇ ਵਿੱਚ ਉਲਝਾ ਕੇ ਤੇ ਗਲਤ ਬੰਨੇ ਤੋਰ ਛੱਡੀਏ, ਵੀ ਜਿੱਦਾਂ ਇਹ ਪੋਸਟਾਂ ਪਾਉਂਦੇ ਅਸੀਂ ਪੋਸਟਾਂ ਗਲਤ, ਇਹੋ ਜਿਹਾ ਕੰਮ ਅਸੀਂ ਬਿਲਕੁਲ ਨਹੀਂ ਕਰਨਾ।
ਜੀ ਹਾਂ।
ਕਿਉਂ ਸੰਗਤ ਅੱਜ ਕੱਲ੍ਹ ਸਿਆਣੀ ਆ ਸੰਗਤ ਨੂੰ ਪਤਾ ਵਾ ਵੀ ਜਿਹੜੀ ਹੁਣ ਮੈਂ ਜਿਹੜੀ ਮੰਨ ਲਓ ਮੈਂ ਪੋਸਟ ਪਛਾਣ ਸਕਦਾ ਜਿਹੜੀ ਇਹਨਾਂ ਬੰਗਲਾ ਸਾਹਿਬ ਦੀ ਚੁੱਕ ਕੇ ਬੀਜੇਪੀ ਨਾਲ ਅਟੈਚ ਕਰਤੀ ਆ, ਤੇ ਕੀ ਸੰਗਤ ਨੂੰ ਨਹੀਂ ਪਤਾ ਲੱਗਾ ਹੋਊਗਾ ਵੀ ਇਹ ਤੇ ਬੰਗਲਾ ਸਾਹਿਬ ਦੀ ਫੋਟੋ ਜਿੱਦਣ ਭਾਈ ਸਾਹਿਬ ਨੂੰ ਸਹੁੰ ਚੁਕਾਉਣੀ ਉਦਣ ਦੀ ਆ।
ਜੀ, ਹੂੰ
ਇਸ ਕਰਕੇ ਅਸੀਂ ਸੰਗਤ ਨੂੰ ਇਹੋ ਬੇਨਤੀ ਕਰਦੇ ਆ ਵੀ ਤੁਸੀਂ ਕਿਤੇ ਵੀ ਘਬਰਾਉਣਾ ਨਹੀਂ ਆ।
ਹੂੰ
ਕਿਉਂ ਆਪਣੀ ਖੇਤਰੀ ਪਾਰਟੀ ਬਿਲਕੁਲ ਕਾਮਯਾਬ ਹੋਊਗੀ। ਵੱਧ ਤੋਂ ਵੱਧ ਆਪਾਂ ਖੇਤਰੀ ਪਾਰਟੀ ਆਪਣੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਬਣੀ, ਆਪਾਂ ਸਭ ਤੋਂ ਵੱਧ ਉਹਦਾ ਸਾਥ ਦੇਣਾ ਇਹਨਾਂ ਦੇ ਮਹਾ ਅਸੀਂ ਇਹਨਾਂ ਨੂੰ ਇਹੋ ਬੇਨਤੀ ਕਰਦੇ ਆ, ਤੁਸੀਂ ਘਬਰਾਓ ਨਾ।
ਜੀ। ਹੂੰ
ਜਦੋਂ ਵੇਖੋ ਜੀ ਖਾੜਾ ਭਖਿਆ ਹੋਵੇ ਨਾ, ਤੇ ਭਲਵਾਨਾਂ ਦਾ ਕੰਮ ਹੈ ਆਪਣੀ ਮਿਹਨਤ ਕਰਨੀ।
ਹਾਂ, ਬਿਲਕੁਲ।
ਤੇ ਉਹ ਜਿਸ ਦਿਨ ਘੁਲਣਾ ਵਾ, ਰਿਜ਼ਲਟ ਉਦਣ ਆਉਣਾ ਵਾ।
ਹਾਂ,
ਠੀਕ ਆ। ਤੇ ਇਲੈਕਸ਼ਨ ਦੇ ਵਿੱਚ ਦੋ ਹਜ਼ਾਰ ਸਤਾਈ ਚ ਪਤਾ ਲੱਗ ਜਾਣਾ ਵੀ ਪੰਜਾਬ ਕਿਹਨੂੰ ਚਾਹੁੰਦਾ ਵਾ। ਇਹ ਕਿਉਂ ਘਬਰਾਏ ਪਏ? ਤੇ ਦੋ ਸਾਲ ਆਪਣਾ ਕੰਮ ਕਰਨ।
ਹੂੰ
ਕਿਉਂਕਿ ਇਸ ਨੂੰ ਇਹਨਾਂ ਬਦਨਾਮ ਕਰਨ ਦੇ ਆ ਵੀ ਭਾਈ ਅੰਮ੍ਰਿਤਪਾਲ ਸਿੰਘ ਏਦਾਂ। ਮੈਂ ਤਾਂ ਨਾ ਇਹਨਾਂ ਮੇਰੇ ਵੱਡੇ ਵੀਰ ਆ, ਮੇਰੇ ਵੱਡੇ ਸਤਿਕਾਰਯੋਗ ਆ ਸਾਰੇ ਪਾਰਟੀਆਂ ਦੇ।
ਹੂੰ
ਦੁਬਾਰਾ ਸਾਡੀ ਇਹੋ ਇਹਨਾਂ ਨੂੰ ਬੇਨਤੀ ਆ ਵੀ ਤੁਸੀਂ ਇਹਦੇ ਉਲਝਣਾਂ 'ਚ ਨਾ ਉਲਝੋ ਪੰਜਾਬ ਨੂੰ ਬਚਾਉਣ ਵਾਸਤੇ ਕੋਈ ਚੰਗਾ ਵਧੀਆ ਸੋਚ ਰੱਖੋ ਕੋਈ ਕੰਮ ਕਰੋ, ਚੰਗਾ ਵਧੀਆ ਕੰਮ ਕਰੋ।
ਜੀ। ਜੀ,
ਦੋ ਸਾਲ ਪਏ ਆ ਤੇ ਤੁਹਾਨੂੰ ਆਪਣੇ ਆਪ ਪੰਜਾਬ ਨੇ ਗਲ ਨਾਲ ਲਾ ਲੈਣਾ।
ਹੂੰ
ਕਿਉਂ ਘਬਰਾਉਣ ਡਏ ਜੋ? ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਸ ਟਾਈਮ ਤੇ ਪੂਰਾ ਪੰਜਾਬ ਚਾਹੁੰਦਾ ਵਾ ਨਾ, ਹਰ ਇੱਕ ਪੰਜਾਬ ਤੋਂ ਆਵਾਜ਼ ਆ ਰਹੀ, ਘਰ ਘਰ ਇਹੋ ਆਵਾਜ਼, ਭਾਈ ਅੰਮ੍ਰਿਤਪਾਲ ਸਿੰਘ ਇਹ ਇਸ ਵਾਰ ਠੀਕ ਹੈ।
ਜੀ।
ਤੇ ਇਸ ਕਰ
ਬਹੁਤ ਬਹੁਤ ਮਿਹਰਬਾਨੀ ਪ੍ਰਗਟ ਜੀ, ਬਹੁਤ ਉਮਦਾ ਵਿਚਾਰ ਜਿਹੜੇ ਤੁਸੀਂ ਸਾਡੇ ਨਾਲ ਸਾਂਝੇ ਕੀਤੇ। ਸੋ ਜਿਸ ਤਰੀਕੇ ਦੇ ਨਾਲ ਇਹ ਪੋਸਟ ਵਾਇਰਲ ਹੋ ਰਹੀ ਹੈ, ਨਾਲ ਦੀ ਨਾਲ ਅਸੀਂ ਦਰਸ਼ਕਾਂ ਨੂੰ ਵੀ ਅਪੀਲ ਕਰਦੇ ਹਾਂ, ਕਮੈਂਟ ਸੈਕਸ਼ਨ ਦੇ ਵਿੱਚ ਤੁਹਾਡੀ ਰਾਏ, ਪ੍ਰਤੀਕਰਮ, ਟਿੱਪਣੀ ਵੀ ਸਾਡੇ ਲਈ ਬੇਹੱਦ ਜ਼ਰੂਰੀ ਹੈ, ਬੇਹੱਦ ਅਹਿਮ ਹੈ, ਤੇ ਨਾਲ ਦੀ ਨਾਲ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿੱਤਾ ਜਾਵੇ ਤਾਂ ਕਿ ਲੋਕਾਂ ਤੱਕ ਪੁਖਤਾ ਜਾਣਕਾਰੀਆਂ ਪਹੁੰਚ ਸਕਣ, ਤਮਾਮ ਪੰਜਾਬ ਦੀ ਆਵਾਮ ਤੱਕ ਪੁਖਤਾ ਜਾਣਕਾਰੀਆਂ ਪਹੁੰਚ ਸਕਣ ਕਿ ਇਸ ਵਕਤ ਪੰਜਾਬ ਦੇ ਵਿੱਚ ਵਾਪਰ ਕੀ ਰਿਹਾ, ਕਿ ਇਸ ਤਰੀਕੇ ਦੇ ਨਾਲ ਬਣੀਆਂ ਬਣਾਈਆਂ ਪੋਸਟਾਂ ਦੇ ਨਾਲ ਜਿਸ ਤਰੀਕੇ ਇਹ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਦੇ ਵਿੱਚ, ਜਿਵੇਂ ਪ੍ਰਗਟ ਹੋਰਾਂ ਦੇ ਵੱਲੋਂ ਦੱਸਿਆ ਗਿਆ, ਇਹਨਾਂ ਨੇ ਦੱਸਿਆ ਕਿ ਭਾਈ ਇਸ ਤਰੀਕੇ ਦੀਆਂ ਪੋਸਟਾਂ ਜਿਹੜੀਆਂ ਨੇ ਪਿਛਲੇ ਸਮੇਂ ਦੇ ਵਿੱਚ ਵੀ ਬਣੀਆਂ ਤੇ ਬੰਗਲਾ ਸਾਹਿਬ ਦੇ ਵਿੱਚ ਭਾਈ ਸਰਬਜੀਤ ਸਿੰਘ ਖਾਲਸਾ ਤੇ ਬਾਪੂ ਤਰਸੇਮ ਸਿੰਘ ਹੋਰਾਂ ਦੀ ਮੁਲਾਕਾਤ ਨੂੰ ਵੀ ਬੀਜੇਪੀ ਦੇ ਨਾਲ ਮੁਲਾਕਾਤ ਦੇ ਰੂਪ ਦੇ ਵਿੱਚ ਜੋੜਿਆ ਗਿਆ। ਨਾਲ ਦੀ ਨਾਲ ਇਸ ਸਾਰੀ ਖਬਰ ਦੇ ਵਿੱਚ ਇੱਕ ਚੀਜ਼ ਤਾਂ ਜ਼ਰੂਰ ਸਪਸ਼ਟ ਹੋਈ ਹੈ ਕਿ ਕਿਤੇ ਨਾ ਕਿਤੇ ਪ੍ਰਭਾਵ ਤਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੀ ਨਵੀਂ ਬਣਾਈ ਪਾਰਟੀ ਦਾ ਪਿਆ, ਕਿਉਂਕਿ ਵੱਡੇ ਪੱਧਰ ਦੇ ਉੱਪਰ ਇਹ ਗੱਲਾਂ ਪ੍ਰਚਾਰੀਆਂ ਜਾ ਰਹੀਆਂ ਸੀ ਕਿ ਭਾਈ ਇਹਨਾਂ ਦੇ ਵੱਲੋਂ ਸੰਵਿਧਾਨ ਦੇ ਵਿੱਚ ਰਹਿ ਕੇ, ਸੰਵਿਧਾਨਕ ਖੇਤਰ ਦੇ ਵਿੱਚ ਰਹਿ ਕੇ ਕੰਮ ਨਹੀਂ ਕੀਤੇ ਜਾਣੇ, ਪਰ ਜਦੋਂ ਸੰਵਿਧਾਨ ਦੇ ਦਾਇਰੇ ਦੇ ਅੰਦਰ ਰਹਿ ਕੇ ਪਾਰਟੀ ਦੇ ਵੱਲੋਂ ਕੰਮ ਕਰਨ ਦੀ ਗੱਲ ਆਖੀ ਗਈ ਤਾਂ ਉਸ ਵਕਤ ਬਹੁਤ ਸਾਰੀਆਂ ਸਥਿਤੀਆਂ ਜਿਹੜੀਆਂ ਨੇ, ਬਹੁਤ ਸਾਰੀਆਂ ਪਾਰਟੀਆਂ ਦੇ ਚਿਹਰਿਆਂ ਦੇ ਉੱਪਰ, ਮੱਥਿਆਂ ਦੇ ਉੱਪਰ ਸ਼ਿਕਨ ਬਣ ਕੇ ਉਮੜੀਆਂ। ਸੋ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਜ਼ਰੂਰ ਸੋਚ ਵਿਚਾਰ ਦਾ ਵਿਸ਼ਾ ਬਣਾਉਂਦੀਆਂ ਨੇ ਕਿ ਇਹ ਸਾਰੀ ਚੀਜ਼ ਹੋ ਕਿਉਂ ਰਹੀ ਹੈ, ਕਿਹੜੇ ਕਾਰਨ ਨੇ ਕਿ ਉਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਕੁਝ ਪੋਸਟਾਂ ਬਣਾ ਕੇ ਵਾਇਰਲ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਬਦਨਾਮ ਕਰਨ ਦੀ ਢਾਹ ਲਾਉਣ ਦੀ ਕੋਸ਼ਿਸ਼ ਦੇ ਵਿੱਚ, ਨਵੀਂ ਬਣੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਦੇ ਵਿੱਚ ਇਹ ਸਾਰੀ ਚੀਜ਼ ਕੀਤੀ ਜਾ ਰਹੀ ਹੈ। ਹੁਣ ਸਾਡੇ ਨਾਲ ਫੋਨ ਲਾਈਨ ਦੇ ਉੱਪਰ ਬਾਪੂ ਤਰਸੇਮ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਬਾਪੂ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤਰਸੇਮ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਦੇ ਉੱਪਰ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ, ਇੱਕ ਪੋਸਟ ਬਹੁਤ ਵਾਇਰਲ ਹੋ ਰਹੀ ਹੈ। ਇਸ ਤੋਂ ਪਹਿਲਾਂ ਮੈਂ ਪ੍ਰਗਟ ਸਿੰਘ ਮੀਆਂਵਿੰਡ ਸਾਹਿਬ ਦੇ ਨਾਲ ਗੱਲਬਾਤ ਕਰ ਰਿਹਾ ਸੀ, ਉਹ ਕਹਿੰਦੇ ਕਿ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਇੱਕ ਗੱਲ ਮੈਂ ਪੁੱਛੂੰਗਾ ਕਿ ਜਿਸ ਤਰੀਕੇ ਪਿਛਲੇ ਸਮੇਂ ਦੇ ਵਿੱਚ ਸੰਵਿਧਾਨ ਨੂੰ ਨਾ ਮੰਨਣ ਦੀਆਂ ਗੱਲਾਂ ਕਹੀਆਂ ਗਈਆਂ ਕਿ ਇਹ ਧੜਾ ਸੰਵਿਧਾਨ ਦੀ ਗੱਲ ਨੂੰ ਨਹੀਂ ਮੰਨੇਗਾ, ਪਰ ਸਰਬਜੀਤ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਜਿਹੜਾ ਸੌ ਫੀਸਦੀ ਸੰਵਿਧਾਨ ਦੇ ਅੰਦਰ ਰਹਿ ਕੇ ਕੰਮ ਕਰਨ ਦੀ ਗੱਲ ਆਖੀ ਗਈ ਹੈ, ਇਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਪਿੱਸੂ ਪਏ ਨੇ, ਤਾਂ ਹੀ ਇਹ ਪੋਸਟਾਂ ਵਾਇਰਲ ਹੋ ਰਹੀਆਂ ਨੇ ਜਿਹੜੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਵਾਲੇ ਪਾਸਿਓਂ ਕਿਹਾ ਜਾ ਰਿਹਾ ਟੀਕਾ ਟਿੱਪਣੀ ਦੀਆਂ ਗੱਲਾਂ ਹੋ ਰਹੀਆਂ ਨੇ।
ਇਹ ਜੀ ਅੰਮ੍ਰਿਤਪਾਲ ਉਹਨਾਂ ਨੇ ਉਦਣ ਜਿਹੜਾ ਆਪਾਂ ਚੌਦਾਂ ਤਰੀਕ ਨੂੰ ਉੱਥੇ ਸਪਸ਼ਟ ਕਰਤਾ, ਉਹਨਾਂ ਦਾ ਜੋ ਉਹਨਾਂ ਨੇ ਅਪੀਲ ਕੀਤੀ ਸੰਗਤਾਂ ਨੂੰ ਜਾਂ ਉਹਨਾਂ ਦੇ ਸੰਦੇਸ਼ ਦੇ ਤੌਰ ਤੇ ਜਾਂ ਅਪੀਲ ਦੇ ਤੌਰ ਤੇ, ਉਹਨਾਂ ਨੇ ਹਰਜੋਤ ਸਿੰਘ ਮਾਨ ਉਹਨਾਂ ਨੇ ਜੋ ਉਹਨਾਂ ਦਾ ਉਹਨਾਂ ਉਹਨਾਂ ਨੂੰ ਮਿਲ ਕੇ ਆਏ ਸੀ, ਉਹਨਾਂ ਨੇ ਜੋ ਕਲੀਅਰ ਕਰ ਦਿੱਤਾ। ਇਹ ਸਾਰਾ ਕੁਝ ਲੋਕਾਂ 'ਚ ਭੰਬਲ ਭੂਸਾ ਪਾਉਣ ਵਾਸਤੇ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ। ਇਹਨਾਂ ਇਹਨਾਂ ਦਾ ਕੋਈ ਆਧਾਰ ਨਹੀਂ, ਕੋਈ ਸੱਚਾਈ ਨਹੀਂ ਗੀ। ਇਹ ਤੋੜ ਤੋੜ ਮਰੋੜ ਕੇ ਸਭ ਕੁਝ ਪੇਸ਼ ਕੀਤਾ ਜਾ ਰਿਹਾ।
ਹੂੰ ਬਾਪੂ ਜੀ, ਡਰ ਡਰ ਦਾ ਮਾਹੌਲ ਇਹਨਾਂ ਸਿਆਸੀ ਪਾਰਟੀਆਂ ਨੂੰ ਪਿਆ ਹੋਇਆ ਕਿ ਪੰਜਾਬ ਦੇ ਵਿੱਚ ਖੇਤਰੀ ਧਿਰ ਉੱਠ ਚੁੱਕੀ ਹੈ, ਪੰਜਾਬ ਦੇ ਵਿੱਚ ਨੌਜਵਾਨੀ ਨੂੰ ਬਚਾਉਣ ਦੀਆਂ ਗੱਲਾਂ ਨਿਰੋਲ ਹੋ ਕੇ, ਨਿਰਪੱਖ ਹੋ ਕੇ ਕੀਤੀਆਂ ਜਾ ਰਹੀਆਂ ਨੇ, ਸਿੱਧੇ ਤੌਰ ਦੇ ਉੱਪਰ ਪੰਜਾਬ ਦੀ ਜਵਾਨੀ ਨੂੰ ਨਸ਼ੇ ਤੋਂ ਜਾਂ ਫਿਰ ਐਸੇ ਗੰਧਲੇ ਮਾਹੌਲ ਤੋਂ ਵਾਪਸ ਸਿੱਖੀ ਵਾਲੇ ਪਾਸੇ ਨੂੰ ਮੋੜਨ ਦੀਆਂ ਗੱਲਾਂ ਹੋ ਰਹੀਆਂ ਨੇ, ਤਾਂ ਕਰਕੇ ਡਰੇ ਘਬਰਾਏ ਲੋਕਾਂ ਦੇ ਵੱਲੋਂ ਅਜਿਹੀਆਂ ਕਾਰਜਸਾਨੀਆਂ ਕੀਤੀਆਂ ਜਾ ਰਹੀਆਂ ਨੇ।
ਇਹ ਕੁਛ ਧਿਰਾਂ ਨੇ ਬੜੇ ਟਾਈਮ ਤੋਂ ਲੋਕਾਂ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਇਹੋ ਜਿਹੀਆਂ ਚੀਜ਼ਾਂ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਹੁਣ ਉਹਨਾਂ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕੀ ਹੋਈ ਹੈ ਤੇ ਇਸ ਕਰਕੇ ਉਹ ਸਾਰਾ ਕੁਝ ਇਹੋ ਜਿਹੇ ਹੱਥ ਕੰਡੇ ਅਪਣਾ ਰਹੇ ਆ। ਮੇਰਾ ਖਿਆਲ ਇਹਨਾਂ 'ਚ ਕੋਈ ਸੱਚਾਈ ਨਹੀਂ ਗੀ। ਅਸੀਂ ਜੋ ਵੀ ਉਹਨਾਂ ਦਾ ਚੌਦਾਂ ਤਰੀਕ ਦਾ ਵਾ ਉਹ ਉਹਨੂੰ ਸਹੀ ਮੰਨਿਆ ਜਾਵੇ ਬਸ।
ਬਾਪੂ ਜੀ, ਜਿਸ ਤਰੀਕੇ ਦੇ ਨਾਲ ਪੋਸਟਾਂ ਦੀ ਆਪਾਂ ਗੱਲ ਕਰ ਰਹੇ ਹਾਂ, ਪੋਸਟਾਂ ਵਾਇਰਲ ਹੋ ਰਹੀਆਂ, ਤੇ ਤੁਹਾਡਾ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ, ਉੱਥੇ ਤੁਹਾਨੂੰ ਸਨਮਾਨਿਤ ਕਰਨਾ, ਨਾਲ ਭਾਈ ਸਰਬਜੀਤ ਸਿੰਘ ਖਾਲਸਾ ਵੀ ਤੁਹਾਡੇ ਮੌਜੂਦ ਸੀ, ਉਸ ਨੂੰ ਬੀਜੇਪੀ ਦੇ ਨਾਲ ਮੀਟਿੰਗ ਦੇ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਪ੍ਰਚਾਰਿਆ ਜਾ ਰਿਹਾ ਹੈ। ਇਦਾਂ ਦੀਆਂ ਚੀਜ਼ਾਂ ਦੇ ਉੱਪਰ ਟੀਕਾ ਟਿੱਪਣੀ ਕਰਕੇ ਲੋਕ ਕੀ ਚਾਹੁੰਦੇ ਨੇ ਕਿ ਇਸ ਪਾਰਟੀ ਤੋਂ ਧਿਆਨ ਕੇਂਦਰਿਤ ਨਾ ਰਵੇ, ਧਿਆਨ ਹੋਰ ਪਾਸੇ ਜਾਵੇ ਲੋਕਾਂ ਦਾ?
ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਲੋਕ ਹੁਣ ਬਹੁਤ ਸੁਚੇਤ ਹੋ ਗਏ ਆ। ਬਹੁਤ ਲੋਕਾਂ ਦੇ ਸਾਨੂੰ ਪਰਸੋਂ ਦੇ ਬਹੁਤ ਹਜ਼ਾਰਾਂ ਫੋਨ ਆ ਰਹੇ ਆ ਕਿ ਸਾਨੂੰ ਮੌਕਾ ਦਿਓ, ਅਸੀਂ ਇਹਦੀ ਮੈਂਬਰਸ਼ਿਪ ਲੈਣੀ ਚਾਹ ਰਹੇ ਹਾਂ। ਤੇ ਅਸੀਂ ਆਣ ਕੱਲ ਨੂੰ ਮੀਟਿੰਗ ਕਰਕੇ ਅਠਾਰਾਂ ਤਰੀਕ ਤੋਂ ਸ਼ੁਰੂਆਤ ਕਰ ਰਹੇ ਹਾਂ ਉੱਥੇ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਚ ਇਸ ਕਰਕੇ ਕੋਈ ਇਹੋ ਜਿਹੀਆਂ ਚੀਜ਼ਾਂ ਦੀ ਇਹੋ ਇਹਨਾਂ ਚੀਜ਼ਾਂ ਦਾ ਕੋਈ ਆਧਾਰ ਨਹੀਂਗਾ।
ਜੀ।
ਇਸ ਕਰਕੇ ਇਹ ਇਹ ਲੋਕ ਹੁਣ ਹੱਥ ਪੈਰ ਮਾਰ ਰਹੇ ਆ ਕਿਸ ਤਰੀਕੇ ਨਾਲ ਕਿ ਸਾਡੀ ਜੋ ਅਸੀਂ ਲੋਕਾਂ ਨੂੰ ਇੰਨੇ ਚਿਰ ਤੋਂ ਬੁੱਧੂ ਬਣਾ ਰਹੇ ਸਨ ਤੇ ਸ਼ਾਇਦ ਹੁਣ ਸਮਾਂ ਸਾਡੇ ਹੱਥੋਂ ਨਿਕਲ ਨਾ ਜਾਵੇ, ਇਸ ਕਰਕੇ ਆ।
ਬਾਪੂ ਜੀ, ਲਾਸਟ ਸਵਾਲ ਦੇ ਨਾਲ ਮੈਂ ਸਮਾਪਤੀ ਕਰੂੰਗਾ। ਜਿਸ ਤਰੀਕੇ ਦੇ ਨਾਲ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਬਿਆਨ ਦੇ ਉੱਪਰ ਤੁਸੀਂ ਕਿਹਾ ਜਾਂ ਫਿਰ ਉਹਨਾਂ ਦੀ ਫਸੀਲ ਤੋਂ, ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੋਏ ਫੈਸਲੇ ਦੇ ਬਾਰੇ ਤੁਸੀਂ ਗੱਲ ਕੀਤੀ ਸੀ ਉਸ ਦਿਨ, ਉਹ ਸਾਰੀ ਚੀਜ਼ ਦੇ ਬਾਰੇ ਇੱਕ ਵਾਰ ਸਪਸ਼ਟਤਾ ਜ਼ਰੂਰ ਦਰਸ਼ਕਾਂ ਨੂੰ ਦੇ ਦਿਓ ਕਿ ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਦੋ ਦਸੰਬਰ ਵੀਹ ਸੌ ਚੌਵੀ ਨੂੰ ਇਹ ਤਮਾਮ ਫਸੀਲ ਤੋਂ ਫੈਸਲੇ ਸੁਣਾਏ ਗਏ, ਉਹਨਾਂ ਦੀ ਇਨ ਬਿਨ ਪੂਰਤੀ ਨਹੀਂ ਹੋਈ, ਉਹਨਾਂ ਨੂੰ ਇਨ ਬਿਨ ਤਾਮੀਲ ਦੇ ਰੂਪ ਦੇ ਵਿੱਚ ਲਾਗੂ ਨਹੀਂ ਕੀਤਾ ਗਿਆ, ਉਹਦੇ ਬਾਰੇ ਤੁਹਾਡੀ ਕੀ ਟਿੱਪਣੀ ਹੈ, ਕੀ ਪ੍ਰਤੀਕਰਮ ਹੈ ਤੁਹਾਡਾ?
ਉਹ ਤੇ ਜੀ ਉਹ ਵੈਸੇ ਵੀ ਪਹਿਲਾਂ ਤੋਂ ਵੀ ਅਕਾਲ ਤਖਤ ਨੂੰ ਚੈਲੰਜ ਕਰਦੇ ਆ ਰਹੇ ਤੇ ਹੁਣ ਵੀ ਉਦਣ ਉਹ ਸਾਰਾ ਕੁਝ ਉਹ ਆਪਣੇ ਗੁਨਾਹ ਸਾਰੇ ਕਬੂਲ ਕਰਨ ਤੋਂ ਬਾਅਦ ਵੀ ਅਕਾਲ ਤਖਤ ਨੂੰ ਚੈਲੰਜ ਕਰ ਰਹੇ ਆ। ਉਹ ਅਕਾਲ ਤਖਤ ਤੋਂ ਭਗੌੜੇ ਆ ਤੇ ਅਕਾਲ ਤਖਤ ਦੀ ਪ੍ਰਭੂ ਸੱਤਾ ਨੂੰ ਉਹ ਚੈਲੰਜ ਕਰ ਰਹੇ ਆ। ਮੇਰਾ ਇਹ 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 ਹੀ ਹੈ ਕਿ ਉਹ ਅਕਾਲ ਤਖਤ ਨੂੰ ਸਮਰਪਿਤ ਲੋਕ ਨਹੀਂਗੇ, ਅਕਾਲ ਤਖਤ ਦੇ ਸਿਧਾਂਤਾਂ ਨੂੰ ਢਾਹ ਲਾਉਣ ਵਾਲੇ ਆ।
ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕ ਸੰਗਤਾਂ ਹੁਣ ਸਾਰੀਆਂ ਸੁਚੇਤ ਆ ਤੇ ਉਹਨਾਂ ਨੂੰ ਤੇ ਲੋਕ ਕੋਈ ਨਹੀਂ ਵਿਸ਼ਵਾਸ ਕਰਦੇ।
ਜੀ, ਜੀ, ਬਹੁਤ ਬਹੁਤ ਮਿਹਰਬਾਨੀ ਬਾਪੂ ਜੀ, ਤੁਸੀਂ ਸਮਾਂ ਦਿੱਤਾ। ਸੋ ਜਿਸ ਤਰੀਕੇ ਦੇ ਨਾਲ ਇਸ ਪੋਸਟ ਦੇ ਵਾਇਰਲ ਹੋਣ ਤੋਂ ਬਾਅਦ ਵੱਖ-ਵੱਖ ਤਰੀਕੇ ਦੇ ਪ੍ਰਤੀਕਰਮ ਨਿਕਲ ਕੇ ਸਾਹਮਣੇ ਆ ਰਹੇ ਨੇ, ਵੱਖ-ਵੱਖ ਲੋਕਾਂ ਦੇ ਵੱਲੋਂ ਆਪਣੀਆਂ ਟਿੱਪਣੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਨਾਲ ਦੀ ਨਾਲ ਤੁਹਾਡੀ ਵਿਚਾਰ ਆਏ ਟਿੱਪਣੀ ਅਸੀਂ ਜਾਣਨੀ ਚਾਹਾਂਗੇ ਕਿ ਕੀ ਸੋਚਦੇ ਵਿਚਾਰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਸਾਂਝਾ ਕਰ ਸਕਦੇ ਹੋ। ਪਰ ਇਹ ਗੰਭੀਰ ਮਸਲਾ ਬਣਦਾ ਜਾ ਰਿਹਾ ਹੈ। ਗੰਭੀਰ ਮਸਲਾ ਤਾਂ ਕਰਕੇ ਬਣਦਾ ਜਾ ਰਿਹਾ ਕਿਉਂਕਿ ਬਹੁਤ ਸਾਰੇ ਲੋਕਾਂ ਦੇ ਵੱਲੋਂ ਪੰਜਾਬ ਦੇ ਲਈ ਸੁਹਿਰਦ ਹੋ ਕੇ ਸੋਚਣ ਦੀਆਂ ਗਤੀਵਿਧੀਆਂ ਕਿਤੇ ਨਾ ਕਿਤੇ ਕੀਤੀਆਂ ਜਾ ਰਹੀਆਂ ਸੀ। ਇਸ ਸਭ ਦੇ ਦਰਮਿਆਨ ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਵੀ ਹੋ ਰਹੀਆਂ ਸੀ, ਵਾਪਰ ਰਹੀਆਂ ਸੀ, ਜਿਨ੍ਹਾਂ ਦੇ ਵਿਚਕਾਰ ਪੰਜਾਬ ਨੂੰ ਇੱਕ ਅਜਿਹੀ ਖੇਤਰੀ ਪਾਰਟੀ ਦੀ ਲੋੜ ਸੀ ਜਿਸ ਦੇ ਵਿੱਚ ਇਹ ਚੀਜ਼ਾਂ ਹੋਣ ਕਿ ਭਾਈ ਕਿਸੇ ਵੀ ਤਰੀਕੇ ਦੇ ਨਾਲ ਕੋਈ ਅਜਿਹੀ ਗੱਲ ਨਾ ਹੋਵੇ, ਕਿਸੇ ਵੀ ਤਰੀਕੇ ਦੇ ਨਾਲ ਕੁਝ ਅਜਿਹਾ ਨਾ ਵਾਪਰੇ ਜਿਸ ਦੇ ਨਾਲ ਪੰਜਾਬ ਦੀ ਜਵਾਨੀ, ਨੌਜਵਾਨੀ ਦੇ ਉੱਪਰ ਢਾਹ ਲੱਗੇ ਜਾਂ ਫਿਰ ਉਹਨਾਂ ਨੂੰ ਨਸ਼ੇ ਦੇ ਵਿੱਚ ਧੱਕ ਕੇ ਕੁਝ ਆਪਣੇ ਨਿੱਜੀ ਮਸਲੇ ਮਫਾਦ ਜਿਹੜੇ ਨੇ ਉਹਨਾਂ ਨੂੰ ਸਾਂਭਣ ਸੰਭਾਲਣ ਦੀਆਂ ਗੱਲਾਂ ਕੁਝ ਖਾਸ ਪਰਿਵਾਰਾਂ ਦੇ ਵੱਲੋਂ ਕੀਤੀਆਂ ਜਾਣ। ਹੁਣ ਉਹਨਾਂ ਪਰਿਵਾਰਾਂ ਨੂੰ ਪਿਆ ਡਰ ਇਹ ਦਿਖਾਈ ਦੇ ਰਿਹਾ ਹੈ, ਜਾਂ ਫਿਰ ਕਹਿ ਲਈਏ ਕਿ ਪੰਜਾਬ ਦੀ ਆਵਾਮ ਕਿਤੇ ਸੁਧਰ ਨਾ ਜਾਵੇ, ਪੰਜਾਬ ਦੇ ਲੋਕ ਕਿਤੇ ਮੁੜ ਉਹਨਾਂ ਹੀਲਿਆਂ ਵਸੀਲਿਆਂ ਦੇ ਵਿੱਚ ਨਾ ਆ ਜਾਣ ਜਿਸ ਕਰਕੇ ਪੰਜਾਬ ਜਾਣਿਆ ਜਾਂਦਾ ਸੀ। ਪੰਜਾਬ ਦੇ ਲੋਕ ਨਿਰੋਲ ਹੋ ਕੇ ਕਿਤੇ ਪੰਜਾਬ ਦੇ ਬਾਰੇ ਸੋਚਣਾ ਵਿਚਾਰਨਾ ਨਾ ਸ਼ੁਰੂ ਕਰ ਦੇਣ ਤੇ ਇਸ ਖੇਤਰੀ ਪਾਰਟੀ ਦਾ ਯੋਗਦਾਨ ਉਸ ਦੇ ਵਿੱਚ ਕਿਤੇ ਵੱਡਾ ਨਾ ਹੋ ਜਾਏ, ਇਸ ਡਰ ਤੋਂ ਸ਼ਾਇਦ ਐਦਾਂ ਦੀਆਂ ਪੋਸਟਾਂ ਵਾਇਰਲ ਕੀਤੀਆਂ ਜਾ ਰਹੀਆਂ ਨੇ। ਇਹ ਬਾਪੂ ਤਰਸੇਮ ਸਿੰਘ ਹੋਰਾਂ ਦੇ ਵੱਲੋਂ ਵੀ ਕਿਹਾ ਗਿਆ ਹੈ, ਜਿਹੜੇ ਕਿ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਪਿਤਾ ਜੀ ਨੇ। ਨਾਲ ਦੀ ਨਾਲ ਪ੍ਰਗਟ ਸਿੰਘ ਮੀਆਂ ਹੋਰਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਉਹਨਾਂ ਨੇ ਵੀ ਕਿਹਾ ਹੈ ਕਿ ਇਹਨਾਂ ਲੋਕਾਂ ਨੂੰ ਹੁਣ ਥੰਦੇ ਪਏ ਹੋਏ ਨੇ, ਹੱਥਾਂ ਪੈਰਾਂ ਦੀਆਂ ਪਈ ਹੋਈ ਹੈ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਸਾਰੇ ਮੇਰੇ ਤੋਂ ਵੱਡੇ ਨੇ, ਸਤਿਕਾਰਯੋਗ ਨੇ ਤੇ ਇਹਨਾਂ ਨੂੰ ਐਸੀਆਂ ਕੋਝੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ ਜਿਸ ਦੇ ਨਾਲ ਜਿੱਥੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੀ ਗੱਲ ਕਿਸੇ ਖੇਤਰੀ ਪਾਰਟੀ ਦੇ ਵੱਲੋਂ ਜਦੋਂ ਕੀਤੀ ਜਾਂਦੀ ਹੈ ਤੇ ਖੇਤਰੀ ਪਾਰਟੀ ਵੀ ਕੁਝ ਹੀ ਦਿਨ ਪਹਿਲਾਂ ਬਣੀ ਹੈ, ਇਸ ਤਰੀਕੇ ਦੇ ਨਾਲ ਉਸ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੀਆਂ ਕੋਸ਼ਿਸ਼ਾਂ ਕਹਿੰਦੇ ਨਹੀਂ ਕਰਨੀਆਂ ਚਾਹੀਦੀਆਂ। ਬਾਕੀ ਗੱਲ ਹੁਣ ਪੰਜਾਬ ਦੀ ਆਵਾਮ ਦੇ ਉੱਤੇ ਟਿਕਦੀ ਹੈ। ਪੰਜਾਬ ਦੀ ਆਵਾਮ ਕੀ ਸੋਚਦੀ ਵਿਚਾਰਦੀ ਹੈ, ਕਿਸ ਤਰੀਕੇ ਦੇ ਨਾਲ ਉਹ ਵੇਖਦੀ ਹੈ ਕਿ ਪੰਜਾਬ ਦੇ ਮਸਲਿਆਂ ਨੂੰ ਕਿਹੜੀ ਪਾਰਟੀ ਦੇ ਵੱਲੋਂ ਸੁਲਝਾਇਆ ਜਾਵੇ। ਹੁਣ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਉੱਪਰ ਸਟੀਕ ਨਿਗਾਹ ਜਿਹੜੀ ਹੈ ਉਹ ਟਿਕੀ ਹੋਈ ਹੈ ਕਿ ਇਸ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਵਿੱਚ ਪੰਜਾਬ ਦੀ ਕਿਹੜੀ ਖੇਤਰੀ ਪਾਰਟੀ ਨੂੰ ਵੱਡੇ ਪੱਧਰ ਦੇ ਉੱਪਰ ਪੰਜਾਬ ਦੇ ਲੋਕਾਂ ਦੇ ਵੱਲੋਂ, ਆਵਾਮ ਦੇ ਵੱਲੋਂ ਆ ਜਿਹੜਾ ਹੈ ਉਹ ਹੌਸਲਾ ਅਫਜ਼ਾਈ ਕੀਤੀ ਜਾਣੀ ਹੈ ਜਾਂ ਫਿਰ ਉਹਨਾਂ ਦੇ ਨਾਲ ਜੁੜ ਕੇ ਉਹਨਾਂ ਦੇ ਮਾਪਦੰਡ ਜਿਹੜੇ ਨੇ, ਉਹਨਾਂ ਦੇ ਏਜੰਡੇ ਜਿਹੜੇ ਨੇ, ਉਹਨਾਂ ਨੂੰ ਆਪਣੇ ਵਿੱਚ ਲਾਗੂ ਕੀਤਾ ਜਾਣਾ। ਇਹ ਸਾਰੀਆਂ ਸਥਿਤੀਆਂ ਜਿਹੜੀਆਂ ਨੇ ਇਸ ਵਕਤ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਪਰ ਇਹ ਪੋਸਟ ਜਿਹੜੀ ਲਗਾਤਾਰ ਵਾਇਰਲ ਹੋ ਰਹੀ ਹੈ, ਇਸ ਪੋਸਟ ਨੂੰ ਲੈ ਕੇ ਜੋ ਵੀ ਸ਼ਿਸ਼ੋਪਣ ਬਣਿਆ ਹੋਇਆ ਸੀ ਉਸ ਦੇ ਬਾਰੇ ਸਪਸ਼ਟਤਾ, ਉਸ ਦੇ ਬਾਰੇ ਤਮਾਮ ਤਫਸੀਲ ਰੂਪੀ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਕਮੈਂਟ ਸੈਕਸ਼ਨ ਦੇ ਵਿੱਚ ਨਾਲੋਂ ਨਾਲ ਇਸ ਚੱਲਦੇ ਲਾਈਵ ਦੇ ਵਿੱਚ ਤੁਸੀਂ ਜ਼ਰੂਰ ਕਮੈਂਟ ਕਰੋ ਕਿ ਕੀ ਸੋਚਦੇ ਵਿਚਾਰਦੇ ਹੋ ਨਵੀਂ ਬਣੀ ਖੇਤਰੀ ਪਾਰਟੀ ਦੇ।